ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ।
ਇਹ ਜਿੰਨੇ ਜੀ ਜੰਤ ਪੈਦਾ ਹੋਏ ਹੈ, ਇਹ ਸਾਰੇ ਮਾਤਾ ਤੇ ਪਿਤਾ ਦੇ ਸੰਬੰਧ ਕਰਕੇ ਜੋ ਪੂਰਬਲੇ ਕੀਤੇ ਕਰਮ ਸੀ, ਸੰਚਿਤ ਕਰਮ, ਕਿਰੇਮਾਨ, ਪਰਾਲਬਧ ਰੂਪ ਕਰਮ ਜਿਹੜੇ ਹੋਏ ਹੈ, ਜਿਨ੍ਹਾਂ ਦੇ ਉੱਤਮ ਕਰਮ ਸਨ ਉਹ ਦੇਵ ਦੇਹੀ ਨੂੰ ਪ੍ਰਾਪਤ ਹੋਏ। ਜਿਨ੍ਹਾਂ ਦੇ ਮਿਸ਼ਰਤ ਕਰਮ ਸਨ ਉਹ ਮਨੁੱਖਾਂ ਦੇ ਨੂੰ ਪ੍ਰਾਪਤ ਹੋਏ। ਜਿਨ੍ਹਾਂ ਦੇ ਕਨਿਸ਼ਟ ਕਰਮ ਸਨ ਉਹ ਪਸ਼ੂ ਤੇ ਪੰਛੀਆਂ ਦੀ ਜੂਨ ਨੂੰ ਪ੍ਰਾਪਤ ਹੋਏ। ਇਸ ਪ੍ਰਕਾਰ ਮਾਤਾ ਪਿਤਾ ਦੇ ਸੰਬੰਧ ਕਰਕੇ, ਸੰਯੋਗ ਕਰਕੇ ਇਹ ਸਾਰੇ ਚਾਰ ਖਾਣੀਆਂ ਦੇ ਸਰੀਰ ਪੈਦਾ ਹੋਏ ਹਨ।
ਰਕਤ ਬਿੰਦ ਮਿਲ ਪਿੰਡ ਕਰੇ।
ਮਾਤਾ ਦੀ ਰਕਤ, ਪਿਤਾ ਦੇ ਧਾਤੂ ਮਿਲ ਕਰਕੇ ਇਹ ਪਿੰਡ ਸਰੀਰ ਕਰਨਾ ਕੀਤੇ, ਬਣਾਉਣਾ ਕੀਤੇ ਮਹਾਰਾਜ ਮਿਲਾ ਕੇ।
ਅੰਤਰ ਗਰਭ ਉਰਧ ਲਿਵ ਲਾਗੀ।
ਦੇਖ ਲਓ, ਜਦੋਂ ਬੱਚਾ ਗਰਭ ਦੇ ਵਿੱਚ ਹੁੰਦਾ ਹੈ, ਉਰਦ ਉਲਟਾ ਲਮਕਦਾ ਹੁੰਦਾ ਹੈ, ਊਰਧ ਰੂਪ ਪਰਮੇਸ਼ਰ ਵਾਲੇ ਲਿਵ ਲੱਗੀ ਹੁੰਦੀ ਹੈ। ਮੁਖ ਤਲੇ ਪੈਰ ਉੱਪਰੇ ਵਸੰਦੋ ਕੋਥੜਾ ਥਾਂ ਹੈ, ਨਾਨਕ ਸੋ ਧਨੀ ਕਿਉ ਵਸਾਰੇ ਉਧਰੇ ਜਿਸ ਦੇ ਨਾਂ ਹੈ। ਲਿਵ ਲੱਗੀ ਚੇਤੇ ਕਰਦਾ ਹੈ। ਜਦੋਂ 6 ਮਹੀਨੇ ਦਾ ਬੱਚਾ ਗਰਭ 'ਚ ਹੋ ਜਾਂਦਾ, ਉਹਨੂੰ 100 ਜਨਮ ਦਾ ਪਹਿਲਾ ਗਿਆਨ ਹੁੰਦਾ, ਜੋ ਜੋ ਕਰਤੱਵ ਕੀਤੇ ਹੁੰਦੇ ਹੈ। ਇਸ ਪ੍ਰਕਾਰ ਲਿਵ ਲੱਗੀ ਰਹਿੰਦਾ ਹੈ। ਪਰੋਖ ਗਿਆਨ ਕਰਕੇ ਇੰਨਾ ਗਿਆਨ ਹੁੰਦਾ ਹੈ।
ਸੋ ਪ੍ਰਭ ਸਾਰੇ ਦਾਤ ਕਰੇ।
ਉਸ ਵੇਲੇ ਵਾਹਿਗੁਰੂ ਨੂੰ ਸਾਰੇ ਸੰਭਾਲਦਾ ਰਹਿੰਦਾ ਹਰ ਵਕਤ ਕਿ ਮਹਾਰਾਜ ਮੈਨੂੰ ਗਰਭ ਚੋਂ ਕੱਢ ਲੈ, ਮੈਂ ਤੇਰਾ ਸਵਾਸ ਸਵਾਸ ਭਜਨ ਕਰੂੰਗਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਇਆ ਕਰੂੰਗਾ। ਇਹ ਇਸ ਤਰ੍ਹਾਂ ਪਰਨ ਕਰਦਾ ਰਹਿੰਦਾ ਹੈ। ਸੋ ਉਹ ਸਾਰੇ ਸੰਭਾਲਦਾ ਰਹਿੰਦਾ। ਮਹਾਰਾਜ ਸਾਹਿਬ ਦੇ ਸੰਭਾਲਣੇ ਕਰਕੇ ਇਹ ਜਨਮ ਦੇਣ ਦੀ ਦਾਤ ਕਰ ਦਿੰਦੇ ਹੈ। ਇਹ ਦਾਤ ਇਹਨੂੰ ਪ੍ਰਾਪਤ ਹੁੰਦੀ ਹੈ, ਜਨਮ ਪੈਂਦਾ ਹੈ, ਫੇਰ ਕੀ ਕਰਦਾ?
ਸੰਸਾਰ ਭਵ ਜਲ ਕਿਉ ਤਰੈ।
ਹੇ ਮਹਾਰਾਜ ਪ੍ਰਭ ਸੋ ਪ੍ਰਭ ਸਾਰੇ, ਜੇ ਉਸੇ ਪ੍ਰਭੂ ਨੂੰ ਸਾਰੇ ਸੰਭਾਲਦਾ ਰਹੇ ਤਾਂ ਭਗਤੀ ਦੀ ਦਾਤ ਮਹਾਰਾਜ ਸਾਹਿਬ ਕਰ ਦੇਣ। ਭਗਤੀ ਦੀ ਦਾਤ ਕਰਕੇ ਮੁਕਤ ਦੀ ਦਾਤ ਕਰ ਦਿੰਦੇ ਹਨ।
ਸੰਸਾਰ ਭਵ ਜਲ ਕਿਉ ਤਰੈ।
ਹੇ ਸਤਿਗੁਰੂ, ਇਹ ਸੰਸਾਰ ਜਿਹੜਾ ਸਮੁੰਦਰ ਹੈ, ਜਿਸ ਵਿੱਚ ਜੰਮਣ ਮਰਨ ਦਾ ਭੈ ਹੀ ਜਲ ਹੈ, ਇਸ ਤੋਂ ਕਿਸ ਪ੍ਰਕਾਰ ਤਰਿਆ ਜਾਵੇ?
ਗੁਰਮੁਖ ਨਾਮ ਨਿਰੰਜਨ ਪਾਈਐ।
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਨਿਰੰਜਨ ਸੁੱਧ ਸਰੂਪ ਪਰਮੇਸ਼ਰ ਦੇ ਨਾਮ ਨੂੰ ਪਾਉਣਾ ਕਰੀਏ।
ਅਫਰਿਓ ਭਾਰ ਅਫਾਰ ਟਰੈ।
ਇਹ ਜਿਹੜਾ ਅਫਰਿਆ ਹੋਇਆ ਨਾ, ਇਹਦੇ ਅੰਦਰ ਹੈ ਔਗਣਾਂ ਦਾ ਭਾਰ, ਇਹ ਤੋਂ ਪਕੜਿਆ ਨਹੀਂ ਜਾਂਦਾ। ਔਗਣਾਂ ਦਾ ਭਾਰ ਇੰਨਾ ਬੋਝ ਹੈ ਇਹਦੇ, ਕਿਉਂਕਿ ਬਕਾਰ ਪਾਥਰ ਗਲੇ ਬੰਨ੍ਹਦੇ ਨਿੰਦ ਪੋਟ ਸਿਰਾਂ ਹੈ। ਵਿਕਾਰਾਂ ਦੇ ਪੱਥਰ ਗਲ 'ਚ ਬੰਨੇ ਹੋਏ ਹੈ, ਨਿੰਦਿਆ ਦੀ ਪੰਡ ਸਿਰ ਤੇ ਚੱਕੀ ਹੋਈ ਹੈ। ਇਹ ਪਾਪਾਂ ਦਾ ਭਾਰ ਪਕੜਿਆ ਨਹੀਂ ਜਾਂਦਾ ਇਹ ਤੋਂ।
ਅਤੇ ਅਫਾਰ ਆਫਰਿਆ ਰਹਿੰਦਾ ਹੈ, ਇਸ ਭਾਰਾਂ ਕਰਕੇ ਇਹ ਟਲ ਸਕਦਾ ਉਹਦਾ। ਅਫਰਿਓ ਭਾਰ, ਨਾ ਪਕੜਿਆ ਜਾਣ ਵਾਲਾ ਭਾਰ ਜਿਹੜਾ ਪਾਪਾਂ ਦਾ ਹੈ, ਇਹ ਵੀ ਟਲ ਜਾਂਦਾ ਹੈ। ਅਫਾਰ ਹੰਕਾਰ ਦਾ ਅਫਰੇਵਾਂ ਵੀ ਟਲ ਜਾਂਦਾ ਹੈ।
ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ।
ਹੇ ਮਹਾਰਾਜ, ਤੇਰੇ ਕੀਤੇ ਹੋਏ ਜਿਹੜੇ ਗੁਣ ਸੀ, ਉਪਕਾਰ ਸੀ, ਆਪ ਜੀ ਨੂੰ ਉਪਕਾਰ ਕੀਤੇ, ਵਿੱਚੋਂ ਗਰਭੇ ਨਿਕਲ ਆਇਆ, ਉਹ ਵਿਸਰ ਗਏ, ਐਸਾ ਗੁਨਾਹਗਾਰ ਹਾਂ ਅਸੀਂ ਮਹਾਰਾਜ। ਹੇ ਅੰਤਰਜਾਮੀ ਗੋਬਿੰਦ, ਹਮ ਐਸੇ ਅਪਰਾਧੀ ਜਿਨ ਪ੍ਰਭੂ ਜੀਵ ਪਿੰਡ ਦੀਆ, ਤਿਸ ਕੀ ਭਾਵ ਭਗਤ ਨਹੀਂ ਸਾਧੀ। ਤੇ ਤੇਰੇ ਕੀਤੇ ਹੋਏ ਜਿਹੜੇ ਗੁਣ ਉਪਕਾਰ ਸੀ, ਐਸੇ ਅਪਰਾਧੀ ਹੋਰ ਨਾ ਦੇਵਤੇ ਤੋਂ ਆਰਾਧਨ ਲੱਗੇ, ਤੈਨੂੰ ਛੱਡ ਕੇ ਤੇਰੇ ਗੁਣ ਉਪਕਾਰ ਹੀ ਭੁੱਲ ਗਏ ਸਾਨੂੰ। ਰਮਈਆ ਕੇ ਗੁਣ ਕੀਰਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ ਵਾਲੀ ਹਾਲਤ ਹੋ ਗਈ ਸਾਡੀ।
ਮੈਂ ਬਉਰਾ ਕਿਆ ਕਰੂੰ ਹਰੇ।
ਹੇ ਹਰੀ, ਮੈਂ ਕਰਕੇ ਬੌਰਾ ਹੋ ਗਿਆ, ਮਮਤਾ ਕਰਕੇ। ਮੈਂ ਜਿਹੜੀ ਹੈ ਸ਼ਰਾਬ ਦਾ ਨਾਮ ਹੈ ਫਾਰਸੀ 'ਚ, ਇਹ ਮੈਂ ਰੂਪੀ ਸ਼ਰਾਬ ਨੂੰ ਪੀ ਕੇ ਕਮਲਾ ਹੋ ਗਿਆ ਹਾਂ। ਹੇ ਹਰੀ, ਮੈਂ ਹੁਣ ਕੀ ਕਰਾਂ?
ਤੂੰ ਦਾਤਾ ਦਇਆਲ ਸਭੈ ਸਿਰ।
ਹੇ ਮਹਾਰਾਜ, ਤੂੰ ਦਾਤਾ ਹੈ ਸਾਰਿਆਂ ਯੁੱਗਾਂ ਵਿੱਚ, ਸਾਰਿਆਂ ਦਾ ਸਿਰੋਮਣੀ ਹੈ, ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕਾਂ ਦਾ ਵੀ।
ਅਹਨਿਸ ਦਾਤ ਸਮਾਰ ਕਰੇ।
ਰਾਤ ਨੇ ਤੂੰ ਮਹਾਰਾਜ ਸਾਰਿਆਂ ਦੀ ਸੰਭਾਲ ਵੀ ਕਰਦਾ, ਚਾਰ ਖਾਣੀਆਂ ਨੂੰ, ਤੇ ਫਿਰ ਦਾਤ ਵੀ ਸਾਰਿਆਂ ਨੂੰ, ਰੋਜੀ ਆਦਿਕਾਂ ਦੀ, ਖੁਰਾਕ ਦੀ, ਸਭ ਨੂੰ ਸੰਭਾਲ ਕੇ ਕਰਦਾ ਹੈ।
ਚਾਰ ਪਦਾਰਥ ਲੈ ਜਗ ਜਨਮਿਆ।
ਇਹ ਜੀਵ ਚਾਰ ਪਦਾਰਥਾਂ ਨੂੰ ਲੈਣ ਵਾਸਤੇ ਜੱਗ ਜੰਮਿਆ ਸੀ, ਧਰਮ ਨੂੰ, ਅਰਥ ਨੂੰ, ਕਾਮ ਨੂੰ, ਮੋਖ ਨੂੰ, ਇਹ ਲੈਣ ਵਾਸਤੇ ਜਨਮ ਕੇ ਆਇਆ ਸੀ।
ਸਿਵ ਸ਼ਕਤੀ ਘਰ ਵਾਸ ਧਰੇ।
ਪਰ ਇਸ ਨੂੰ ਸ਼ਿਵ ਸਤੋ ਗੁਣ ਵਿੱਚ ਤੇ ਸ਼ਕਤੀ ਤਮੋ ਗੁਣ 'ਚ ਹੀ ਵਾਸਾ ਕਰ ਲਿਆ। ਸ਼ਿਵ ਜੀ ਤੇ ਪਾਰਵਤੀ ਦੀ ਪੂਜਾ ਵਿੱਚ ਹੀ ਲੱਗ ਗਿਆ, ਪੁਰਖ ਪ੍ਰਕਿਰਤੀ ਦੀ ਪੂਜਾ 'ਚ ਹੀ ਵਾਸਾ ਕਰ ਬੈਠਾ, ਵਾਹਿਗੁਰੂ ਨੂੰ ਭੁਲਾ ਦਿੱਤਾ। ਸ਼ਿਵ ਸਤੋ ਗੁਣ 'ਚ ਤੇ ਸ਼ਕਤੀ ਤਮੋ ਗੁਣ, ਤਿੰਨਾਂ ਗੁਣਾਂ 'ਚ ਰਜੋ ਗੁਣ ਨਾਲ ਸਮਝ ਲਓ। ਜਹਾਂ ਏਕ ਕੀ ਗਿਣਤੀ ਆਵੇ ਤਹਾਂ ਅਨੇਕ ਅਵਸਰ ਆਵੇ, ਜਿੱਥੇ ਇੱਕ ਆਵੇ ਉੱਥੇ ਅਨੇਕਾਂ ਹੁੰਦੇ ਆ ਨਾਲ। ਇਸ ਪ੍ਰਕਾਰ ਤਿੰਨਾਂ ਗੁਣਾਂ ਦੇ 'ਚ ਇਸ ਨੂੰ ਵਾਸਾ ਧਾਰ ਲਿਆ। ਸ਼ਿਵ ਜੀ ਦੀ ਪੂਜਾ 'ਚ ਕੁਛ ਲੱਗ ਕੇ ਅੱਕ ਧੂਰਾ ਖਾਵਣਾ, ਰਾਤੀ ਬਸਣਾ ਮੜੀ ਮਸਾਣੇ, ਤੇ ਕੋਈ ਸ਼ਕਤੀ ਦੀ ਪੂਜਾ ਕਰਕੇ ਇਸੇ ਪ੍ਰਕਾਰ ਇਉਂ ਕਰਨ ਲੱਗ ਗਿਆ। ਕਦੇ ਪਾਰਵਤੀ ਦੀ ਪੂਜਾ ਕਰ ਲਈ, ਕਦੇ ਸ਼ਕਤੀ ਕਿਸੇ ਦੀ ਪੂਜਾ ਕਰ ਲਈ, ਇਹੀ ਜਿਹੀ ਹਾਲਤ ਹੋ ਗਈ ਸ਼ਿਵ ਸ਼ਕਤੀ।
ਘਰ ਵਾਸ ਧਰੇ।
ਇਹਨਾਂ ਦੇ ਘਰ ਭੇਖਾਂ ਵਿੱਚ ਵਾਸਾ ਧਾਰਨ ਕਰ ਲਿਆ, ਤਿੰਨਾਂ ਗੁਣਾਂ ਦੇ ਘਰ 'ਚ ਵਾਸਾ ਕੀਤਾ ਇਸ ਨੇ।
ਲਾਗੀ ਭੂਖ ਮਾਇਆ ਮਗ ਜੋ ਹੈ।
ਇਹਨੂੰ ਐਸੀ ਆਸਾ ਰੂਪੀ ਭੁੱਖ ਲੱਗੀ ਹੋਈ ਹੈ, ਆਪਣੇ ਆਪ ਨੂੰ ਸਾਧ ਬਣਿਆ ਕਹਾਉਂਦਾ ਹੈ। ਮਾਇਆ ਦਾ ਰਾਹ ਵੇਖ ਲੈਣਾ ਵੀ ਇੱਧਰੋਂ ਵੀ ਕੋਈ ਪ੍ਰੇਮੀ ਆ ਕੇ ਮੈਨੂੰ ਮੱਥਾ ਟੇਕਦਾ ਕਿ ਨਹੀਂ।
ਮੁਕਤ ਪਦਾਰਥ ਮੋਹਿ ਖਰੇ।
ਦੇਖ ਲਓ, ਇਹ ਜਿਹੜਾ ਮੋਹ ਸੀ ਨਾ ਇਹਨੂੰ ਮਾਇਆ ਦਾ, ਇਹ ਮੁਕਤੀ ਰੂਪ ਪਦਾਰਥ ਦਾ ਖੜ ਲਿਆ ਇਹਨੇ।
ਮੋਹ ਲੈ ਲਿਆ ਹੈ, ਮੋਹ ਮੁਕਤੀ ਨੂੰ ਹੋਣ ਨਹੀਂ ਦਿੱਤਾ। ਲੈਣ ਵਾਸਤੇ ਚਾਰ ਪਦਾਰਥ ਆਇਆ ਸੀ, ਇਹ ਮੋਹ ਖੜ ਕੇ ਲੈ ਗਿਆ ਮੁਕਤੀ ਰੂਪੀ ਪਦਾਰਥ ਇਹਦਾ, ਇਹਦੇ ਪਾਸ ਹੀ ਨਹੀਂ ਰਹਿਣ ਦਿੱਤਾ, ਇਹਦੀ ਹਾਲਤ ਹੋ ਗਈ। ਮੁਕਤ ਪਦਾਰਥ ਮੋਹ ਖਰੇ, ਮੋਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਖੜ ਲਿਆ, ਮੁਕਤੀ ਪਦਾਰਥ ਵਿੱਚ ਹੀ ਰਹਿ ਗਿਆ, ਲੈ ਨਹੀਂ ਸਕਿਆ ਪਦਾਰਥ।
ਕਰਨ ਪਲਾਵ ਕਰੇ ਨਹੀਂ ਪਾਵੈ।
ਹੁਣ ਦੇਖ ਲਓ ਕੀਰਨੇ ਭਾਵੇਂ ਕਿੰਨੇ ਕਰੀ ਜਾਂਦਾ, ਪਲਾਪ ਪ੍ਰਯਤਨ ਕਿੰਨੇ ਕਰੀ ਜਾਂਦਾ, ਪਰ ਮੁਕਤੀ ਨੂੰ ਨਹੀਂ ਇਹ ਪਾ ਸਕਦਾ ਹੈ।
ਇਤ ਉਤ ਢੂੰਡਤ ਥਾਕ ਪਰੇ।
ਇਹ ਤਾਂ ਇਸ ਲੋਕ ਦੀਆਂ ਜੂਨਾਂ ਵਿੱਚ, ਉਤ ਪਰਲੋਕ ਦੀਆਂ ਜੂਨਾਂ ਸਵਰਗ ਆਦਿਕਾਂ 'ਚ ਭਲਦਾ ਭਾਲਦਾ ਥੱਕ ਕੇ ਪੈ ਗਿਆ, ਕੁਝ ਨਹੀਂ ਇਹਦੇ ਹੱਥ ਆਉਂਦਾ।
ਕਾਮ ਕ੍ਰੋਧ ਅਹੰਕਾਰ ਵਿਆਪੇ।
ਕਦੇ ਕਾਮ ਦੇ ਫੁਰਨੇ 'ਚ ਲੱਗਾ ਰਹਿੰਦਾ, ਕਦੇ ਕ੍ਰੋਧ ਦੇ ਵਿੱਚ, ਕਦੇ ਹੰਕਾਰ ਚਿੰਬੜੇ ਰਹਿੰਦੇ ਹਨ।
ਕੂੜ ਕੁਟੰਬ ਸਿਉ ਪ੍ਰੀਤ ਕਰੇ।
ਇਹ ਕੁਟੰਬ ਦੀ ਵੀ ਝੂਠੀ ਪ੍ਰੀਤੀ ਹੈ ਨਾ, ਉਹਦੇ ਨਾਲ ਐਵੇਂ ਝੂਠੀ ਪ੍ਰੀਤੀ ਵਿਸ਼ੇ ਦੀ ਇੱਛਾ ਕਰਕੇ ਕਰਦਾ ਫਿਰਦਾ ਹੈ।
ਖਾਵੈ ਭੋਗੈ ਸੁਣ ਸੁਣ ਦੇਖੈ।
ਖਾਂਦਾ ਪਦਾਰਥਾਂ ਨੂੰ, ਭੋਗਾਂ ਨੂੰ ਭੋਗਦਾ ਹੈ, ਸੁਣਦਾ ਕਿਸੇ ਦੀ ਨਿੰਦਿਆ ਨੂੰ, ਫਿਰ ਵੇਖਦਾ ਉਹਦੇ ਵੱਲ ਵੀ ਐਡਾ ਸੀ, ਇਹਦੀ ਨਿੰਦਿਆ ਕਿਉਂ ਹੁੰਦੀ ਹੈ, ਫਿਰ ਵੇਖਦਾ ਕਿ ਮੇਰਾ ਪ੍ਰਤਾਪ ਕਿਉਂ ਨਹੀਂ ਹੁੰਦਾ। ਇਸ ਤਰ੍ਹਾਂ ਸੁਣ ਸ਼ਾਸਤਰਾਂ ਦੁਆਰਾ ਸੁਣਦਾ ਵੀ ਹੈ ਕਿ ਫਲਾਨਾ ਮਰ ਗਿਆ, ਫਲਾਨਾ ਕੂਚ ਹੋ ਗਿਆ, ਫਿਰ ਵੇਖਦਾ ਵੀ ਅੱਖਾਂ ਨਾਲ ਵੀ ਤੁਰੇ ਜਾਂਦੇ ਹਨ, ਆਪ ਦੀ ਉਮਰ ਵੀ ਘਟਦੀ ਜਾਂਦੀ ਹੈ।
ਪਹਿਰ ਦਿਖਾਵੈ ਕਾਲ ਘਰੇ।
ਸਾਧ ਸੰਗਤ ਜੀ, ਪਹਿਰ ਦਿਖਾਵਾ ਕਾਲ, ਇਹ ਕਾਲ ਦਾ ਘਰ ਹੈ ਸੰਸਾਰ, ਇਹਦੇ 'ਚ ਪੈਰ ਪੈਰ ਕਰਕੇ ਭੇਖਾਂ ਨੂੰ ਵਿਖਾ ਰਿਹਾ ਕਿ ਮੈਂ ਫਲਾਨਾ ਜੋਗੀ ਹਾਂ, ਮੈਂ ਫਲਾਨਾ ਸੰਨਿਆਸੀ ਹਾਂ। ਇਸ ਪ੍ਰਕਾਰ ਦੇ ਭੇਖ ਬਣਾ ਬਣਾ ਕੇ ਪੈਰ ਪੈਰ ਕੇ ਭੇਖਾਂ ਨੂੰ ਦਿਖਾ ਰਿਹਾ ਹੈ। ਹੈ ਇਹ ਕਾਲ ਦਾ ਹੀ ਘਰ ਸੰਸਾਰ, ਇਹਦੇ ਵਿੱਚ ਨਾਸ ਹੋ ਰਿਹਾ ਹੈ। ਪਹਿਰ ਦਿਖਾਵਾ, ਭੇਖ ਦਿਖਾ ਦਿਖਾ ਕੇ ਪੈਰ ਪੈਰ ਕੇ ਪਖੰਡ ਦੇ ਭੇਖਾਂ ਨੂੰ ਲੋਕਾਂ ਨੂੰ ਠੱਗਣ ਵਾਸਤੇ ਦਿਖਾ ਰਿਹਾ ਹੈ।
ਬਿਨ ਗੁਰ ਸ਼ਬਦ ਨਾ ਆਪ ਪਛਾਣੈ।
ਸਤਿਗੁਰੂ ਸਾਹਿਬ ਦੇ ਸ਼ਬਦ ਤੋਂ ਬਿਨਾਂ ਦੇਹ ਨੂੰ ਹੀ ਆਤਮਾ ਮੰਨੀ ਬੈਠਾ ਹੈ, ਆਪਣੇ ਸਰੂਪ ਸੱਚੇ ਅਨੰਦ ਸਰੂਪ ਦੀ ਪਛਾਣ ਨਹੀਂ ਕਰ ਸਕਦਾ।
ਬਿਨ ਹਰ ਨਾਮ ਨਾ ਕਾਲ ਟਰੇ।
ਕਰਤਾਰ ਦਾ ਨਾਮ ਜਪੇ ਤੋਂ ਬਗੈਰ ਸਿਰ ਤੋਂ ਕਾਲ ਨਹੀਂ ਟਲਦਾ, ਹਰ ਵਕਤ ਚਿੰਬੜਿਆ ਹੀ ਰਹਿੰਦਾ ਹੈ।
ਜੇਤਾ ਮੋਹ ਹਉਮੈ ਕਰ ਭੂਲੇ।
ਫੇਰ ਪਿਛਲੇ ਤੁਕ ਪੜੋ,
ਬਿਨ ਗੁਰ ਸ਼ਬਦ ਨਾ ਆਪ ਪਛਾਣੈ।
ਫਿਰ ਤੋਂ ਪੜ੍ਹੋ।
ਖਾਵੈ ਭੋਗੈ ਸੁਣ ਸੁਣ ਦੇਖੈ।
ਖਾਂਦਾ ਪਦਾਰਥਾਂ ਨੂੰ, ਭੋਗਦਾ ਭੋਗਾਂ ਨੂੰ, ਸੁਣਦਾ ਸ਼ਾਸਤਰਾਂ ਨੂੰ, ਵੇਖਦਾ ਵੀ ਹੈ।
ਪਹਿਰ ਦਿਖਾਵੈ ਕਾਲ ਘਰੇ।
ਇਹ ਜਿਹੜਾ ਕਾਲਖ ਦਾ ਘਰ ਹੈ ਨਾ ਸੰਸਾਰ ਕਲੰਕ ਦਾ, ਇਹਦੇ 'ਚ ਪੈਰ ਪੈਰ ਕੇ ਭੇਖਾਂ ਨੂੰ ਲੋਕਾਂ ਨੂੰ ਵਿਖਾਉਂਦਾ ਹੈ।
ਬਿਨ ਗੁਰ ਸ਼ਬਦ ਨਾ ਆਪ ਪਛਾਣੈ।
ਸਤਿਗੁਰਾਂ ਦੇ ਸ਼ਬਦ ਤੋਂ ਬਗੈਰ ਆਤਮਾ ਦੀ ਪਛਾਣ ਨਹੀਂ ਕਰ ਸਕਦਾ ਹੈ।
ਬਿਨ ਹਰ ਨਾਮ ਨਾ ਕਾਲ ਟਰੇ।
ਬਿਨਾਂ ਮਹਾਰਾਜ ਦੇ ਨਾਮ ਤੋਂ ਸਿਰ ਤੋਂ ਕਾਲ ਨਹੀਂ ਟਲਦਾ, ਜ਼ਰੂਰ ਨਾਸ਼ ਕਰਦਾ ਹੀ ਰਹਿੰਦਾ ਹੈ।
ਜੇਤਾ ਮੋਹ ਹਉਮੈ ਕਰ ਭੂਲੇ।
ਜਿੰਨਾ ਮੋਹ ਹੈ ਪਦਾਰਥਾਂ ਦਾ, ਜਿੰਨੀ ਹਉਮੈ ਹੈ ਸਰੀਰ ਦੀ, ਇਹ ਸਾਰੇ ਭੁੱਲਣਾ ਕੀਤਾ ਇਹਨਾਂ 'ਚ ਲੱਗ ਕੇ।
ਮੇਰੀ ਮੇਰੀ ਕਰਤੇ ਛੀਨ ਖਰੇ।
ਪਦਾਰਥਾਂ 'ਚ ਮੇਰ ਕਰਦੇ ਕਰਦੇ ਛੀਨ ਖੋਹ ਖੜੇ ਹੈ, ਮੇਰ ਕਰਦੇ ਕਰਦੇ ਮੇਰੀ ਜਰ ਹੈ, ਮੇਰੀ ਜੋਰੂ ਹੈ, ਉੱਥੋਂ ਹੀ ਖੋਹ ਕੇ ਖਿੱਚ ਕੇ ਲੈ ਗਏ, ਜਮ ਖੜ ਗਏ।
ਤਨ ਧਨ ਬਿਨਸੈ ਸਹਸਾ ਸਹਸਾ।
ਜਦੋਂ ਤਨ ਨਾਸ ਹੋ ਜਾਂਦਾ ਉਦੋਂ ਬੜਾ ਸੰਸਾ ਚਿੰਬੜਦਾ ਹੈ, ਜਦੋਂ ਧਨ ਨਾਸ ਹੋ ਜਾਂਦਾ ਬੜਾ ਸੰਸਾ ਚਿੰਬੜ ਜਾਂਦਾ ਹੈ।
ਫਿਰ ਪਛਤਾਵੈ ਮੁਖ ਧੂਰ ਪਰੇ।
ਜਦੋਂ ਮੂੰਹ ਤੇ ਲਾਹਨਤਾਂ ਦੀ ਧੂੜ ਪੈਂਦੀ ਫਿਰ ਪਸ਼ਚਾਤਾਪ ਕਰਦਾ ਹੈ।
ਬਿਰਧ ਭਇਆ ਜੋਬਨ ਤਨ ਖਿਸਿਆ।
ਭਲਾ ਬਿਰਧ ਵੀ ਹੋ ਗਿਆ, ਜਵਾਨੀ ਵੀ ਸਰੀਰ ਤੋਂ ਖਿਸਕ ਗਈ।
ਕਫ ਕੰਠ ਵਿਰੁੱਧੋ ਨੈਨੋ ਨੀਰ ਢਰੇ।
ਕੰਠ ਵਿੱਚੋਂ ਕਫ ਦੇ ਨਾਲ ਵਿਸ਼ੇਸ਼ ਕਰ ਕੰਠ ਰੁਕ ਗਿਆ ਹੈ, ਬੋਲਿਆ ਨਹੀਂ ਜਾਂਦਾ, ਅੱਖਾਂ 'ਚੋਂ ਪਾਣੀ ਸੁਤੇ ਢਲਦਾ ਰਹਿੰਦਾ, ਸਰਵਦਾ ਰਹਿੰਦਾ ਹੈ।
ਚਰਨ ਰਹੇ ਕਰ ਕੰਪਣ ਲਾਗੇ।
ਅਤੇ ਪੈਰ ਤੁਰਨ ਵੱਲੋਂ ਰਹਿ ਗਏ, ਹੱਥ ਜਿਹੜੇ ਹੈ ਖੰਡ ਦੀ ਮੁੱਠੀ ਪਾਉਣੀ ਹੋਵੇ ਤਾਂ ਮੂੰਹ ਥੱਲੇ ਹੀ ਡੋਲ ਲੈਂਦਾ, ਹੱਥ ਕੰਬਣ ਲੱਗ ਗਏ।
ਸਾਕਤ ਰਾਮ ਨਾ ਹਿਰਦੈ ਹਰੇ।
ਐਸਾ ਸਾਗਤ ਪੁਰਖ ਹੈ, ਰਾਮ ਦਾ ਨਾਮ ਹਿਰਦੇ 'ਚ ਅਜੇ ਵੀ ਹਰੀ ਦਾ Simran ਨਹੀਂ ਕਰਦਾ ਹੈ। ਰਾਮ ਜੋ ਹਰੀ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸਦੇ ਰਾਮ ਦੇ ਨਾਮ ਨੂੰ ਹਿਰਦੇ 'ਚ ਨਹੀਂ ਸਾਕਤ ਨੇ ਵਸਾਇਆ।
ਸੁਰਤ ਗਈ ਕਾਲੀ ਹੂੰ ਧੌਲੇ।
ਹੁਣ ਸੁਰਤ ਹੋਸ਼ ਵੀ ਚਲੀ ਗਈ, ਸੁਰਤ ਗਿਆਤ ਵੀ ਚਲੀ ਗਈ, ਜਿੱਥੇ ਚੀਜ਼ ਰੱਖਦਾ ਭੁੱਲ ਜਾਂਦੀ ਹੈ। ਅੱਗੇ ਕਹਿੰਦਾ ਮੈਂ ਬਾਣੀ ਇੰਨੀ ਕੰਠ ਕਰ ਲੈਂਦਾ ਸੀ, ਹੁਣ ਇੱਕ ਤੁਕ ਵੀ ਨਹੀਂ ਚੇਤੇ ਹੁੰਦੀ। ਇਹ ਸੁਰਤ ਗਿਆਤ ਵੀ ਚਲੀ ਗਈ, ਕਾਲਿਆਂ ਕੇਸਾਂ ਤੋਂ ਧੌਲੇ ਆ ਗਏ ਹਨ।
ਕਿਸੈ ਨਾ ਭਾਵੈ ਰਖਿਓ ਘਰੇ।
ਬੁੱਢੇ ਹੋਏ ਨੂੰ ਕੋਈ ਘਰ 'ਚ ਰੱਖਣਾ ਨਹੀਂ ਚਾਹੁੰਦਾ, ਹੁਣ ਕਹਿੰਦੇ ਜਾ ਬਾਹਰ ਬੈਠਾ ਕੁੱਤੇ ਹਟਾਈ ਜਾਇਆ ਕਰ।
ਬਿਸਰਤ ਨਾਮ ਐਸੇ ਦੋਖ ਲਾਗੈ।
ਇਉਂ ਮਹਾਰਾਜ ਦੇ ਨਾਮ ਦੇ ਭੁੱਲਣੇ ਕਰਕੇ ਇਹੋ ਜਿਹੇ ਦੋਸ਼ ਕਲੰਕ ਲਾਗੇ ਦੇਖ ਲੈ।
ਜਮ ਮਾਰ ਸਮਾਰੇ ਨਰਕ ਖਰੇ।
ਅੰਤ ਨੂੰ ਮਾਰੇਗਾ ਜਮ, ਮਾਰ ਕਰਕੇ ਸੰਭਾਲ ਲੇਗਾ, ਸੰਭਾਲ ਕੇ ਕੀ ਕਰੂ, ਨਰਕ ਖੜੇ, ਨਰਕ ਵਿੱਚ ਲੈ ਜਾਏਗਾ।
ਪੂਰਬ ਜਨਮ ਕੋ ਲੇਖ ਨਾ ਮਿਟਈ।
ਇਹ ਜਿਹੜੇ ਤੈਂ ਪੂਰਬ ਮੰਦ ਕਰਮ ਕੀਤੇ ਹੋਏ ਹੈ, ਉਹਨਾਂ ਅਨੁਸਾਰ ਤੈਨੂੰ ਦੰਡ ਦਿੱਤਾ ਜਾਣਾ। ਇਹ ਲੇਖ ਤੇਰੇ ਪਾਸੋਂ ਨਹੀਂ ਮਿਟ ਸਕੇਗਾ ਗੁਰਾਂ ਦੀ ਸ਼ਰਨ ਤੋਂ ਬਿਨਾਂ।
ਜਨਮ ਮਰੈ ਕਾ ਕਉ ਦੋਸ ਧਰੇ।
ਭਾਈ ਜੰਮਦਾ ਮਰਦਾ ਰਹੇਗਾ, ਕਿਹਨੂੰ ਦੋਸ਼ ਧਾਰੇਗਾ ਫਿਰ? ਦੋਸ਼ ਕਰਮਾ ਆਪਣੇ ਹੀ ਹਨ, ਦੱਦਾ ਦੋਸ਼ ਨ ਦੇਊ ਕਿਸੇ। ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਬਿਨ ਗੁਰ ਬਾਦ ਜੀਵਨ ਹੋਰ ਮਰਨਾ।
ਸਤਿਗੁਰੂ ਸਾਹਿਬ ਦੀ ਸਿੱਖਿਆ ਤੋਂ ਬਿਨਾਂ ਵਿਅਰਥ ਹੈ ਜਿਹੜਾ ਜਿਉਣਾ ਹੈ, ਤੇ ਜਿਹੜਾ ਮਰਨਾ ਉਹ ਵੀ ਨਿਸਫਲ ਹੀ ਹੈ। ਨਾ ਮਰਨ 'ਚ ਉਹਨਾਂ ਦੀ ਕਲਿਆਣ ਹੈ, ਨਾ ਜੀਵਨ 'ਚ ਕਲਿਆਣ ਹੈ।
ਬਿਨ ਗੁਰ ਸਬਦੈ ਜਨਮ ਜਰੇ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਤੋਂ ਜਨਮਾਂ 84 ਲੱਖ ਜੂਨ 'ਚ ਜੜਿਆ ਜਾਵੇਗਾ। ਜਿਵੇਂ ਕਿੱਲਾਂ ਨਾਲ ਬਰਦੀਆਂ ਠੋਕ ਠੋਕ ਕੇ ਕੋਈ ਲੱਕੜ ਨੂੰ ਜਲ ਰਹੀਦਾ, ਇਸੇ ਪ੍ਰਕਾਰ ਜਨਮਾਂ 'ਚ ਜਲੇ ਨਾ, ਗਰਭ 'ਚ ਜਲਦਾ ਰਹੂ, ਨਰਕ 'ਚ ਜਲਦਾ ਰਹੂਗਾ, ਕਾਮ ਕ੍ਰੋਧ 'ਚ ਵੀ ਜਲਦਾ ਹੀ ਰਹੇਗਾ।
ਖੁਸ਼ੀ ਖੁਆਰ ਭਏ ਰਸ ਭੋਗਣ।
ਇੱਥੇ ਕਹਿੰਦੇ ਰਸਾਂ ਦੇ ਭੋਗਣ ਦੀਆਂ ਖੁਸ਼ੀਆਂ 'ਚ ਲੱਗਾ ਹੋਇਆ ਹੈ, ਅੰਤ ਨੂੰ ਖੁਆਰ ਹੋਏ, ਅੰਤ ਨੂੰ ਜਿਨ੍ਹਾਂ 'ਚ ਵਾਸ਼ਨਾ ਦਾ ਮਾਰਿਆ ਉਧਰ ਭਟਕਦਾ ਫਿਰਦਾ ਹੈ।
ਫੋਕਟ ਕਰਮ ਵਿਕਾਰ ਕਰੇ।
ਫੋਕਟ ਜਿਨ੍ਹਾਂ ਵਿੱਚ ਨਿਸ਼ਕਾਮਤਾ ਰੂਪੀ ਦਾਣਾ ਨਹੀਂ ਹੈ, ਉਹ ਸਕਾਮ ਕਰਮ ਫੋਕੇ ਕਰਦਾ ਹੈ, ਛਿੱਲਦੀ ਨਹੀਂ ਆਈ ਜਿਨ੍ਹਾਂ ਵਿੱਚ ਰਸ ਨਹੀਂ ਹੈ। ਫੋਕਟ ਕਰਮ ਪਖੰਡ ਦੇ ਕਰਮ ਕਰਦਾ, ਵਿਕਾਰਾਂ ਕਾਮ ਆਦਿਕਾਂ ਨੂੰ ਵਧਾਉਣਾ ਕਰਦਾ, ਬਦਲ ਜਾਣ ਵਾਲੇ ਕਰਮਾਂ ਨੂੰ ਸਰੀਰਾਂ ਦੇ ਵਿੱਚ ਕਰਦਾ ਰਹਿੰਦਾ ਹੈ।
ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ।
ਪਰਮੇਸ਼ਰ ਦਾ ਨਾਮ ਭੁਲਾ ਦਿੱਤਾ, ਲੋਭ ਦੇ ਵਿੱਚ ਲੱਗ ਕੇ ਮੂਲ ਜਿਹੜਾ ਸੀ ਸਵਾਸ ਪੁੰਨ ਸੀ ਜਿਹੜੇ ਉਹ ਗਵਾ ਲਏ।
ਸਿਰ ਧਰਮ ਰਾਏ ਕਾ ਡੰਡ ਪਰੇ।
ਸਿਰ ਦੇ ਉੱਤੇ ਫਿਰ ਧਰਮਰਾਜ ਦਾ ਸਾਧ ਸੰਗਤ ਜੀ ਡੰਡਾ ਪੈਂਦਾ ਹੈ। ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ, ਇਹ ਡੰਡੇ ਪੈਂਦੇ ਹਨ।
ਗੁਰਮੁਖ ਰਾਮ ਨਾਮ ਗੁਣ ਗਾਵਹਿ।
ਜੇ ਗੁਰਮੁਖ ਬਣ ਜਾਵੇ ਗੁਰਾਂ ਦੁਆਰਾ, ਰਾਮ ਦਾ ਨਾਮ ਜਪੇ, ਪਰਮੇਸ਼ਰ ਦੇ ਗੁਣਾਂ ਨੂੰ ਗਾਵੇ,
ਜਾ ਕਉ ਹਰ ਪ੍ਰਭ ਨਦਰ ਕਰੇ।
ਇਹ ਤਾਂ ਭਾਈ ਉਹ ਹੀ ਕਰ ਸਕਦਾ ਹੈ ਨਾ ਜਿਨ੍ਹਾਂ ਤੇ ਹਰੀ ਪ੍ਰਭੂ ਅਕਾਲ ਪੁਰਖ ਆਪਣੀ ਕਿਰਪਾ ਦ੍ਰਿਸ਼ਟੀ ਕਰ ਦੇਵੇ।
ਤੇ ਨਿਰਮਲ ਪੁਰਖ ਅਪਰੰਪਰ ਪੂਰੇ।
ਉਹ ਨਿਰਮਲ ਉਜਲ ਪੁਰਖ ਹਨ, ਪ੍ਰਕਿਰਤੀ ਤੋਂ ਪਰੇ ਹਨਗੇ ਅਤੇ ਪਰਾਰੂਪ ਜੋ ਪ੍ਰਕਿਰਤੀ ਅਪਰ ਉਰੇ ਹੈ, ਉਹ ਪੂਰਨ ਪੁਰਖ ਬ੍ਰਹਮ ਗਿਆਨੀ ਹਨ। ਨਿਰਮਲ ਉਹਨਾਂ ਨਿਰਵਕਾਰ ਮਨ ਹਨ, ਪੁਰਖ ਪੂਰਨ ਪੁਰਸ਼ਾਰਥ ਵਾਲੇ ਹਨ, ਪ੍ਰਕਿਰਤੀ ਤੋਂ ਪਰੇ ਹਨ।
ਤੇ ਜਗ ਮਹਿ ਗੁਰ ਗੋਬਿੰਦ ਹਰੇ।
ਉਹ ਭਾਈ ਗੁਰਾਂ ਦੇ ਨਾਲ ਮਿਲ ਕੇ ਗੋਬਿੰਦ ਦਾ ਰੂਪ ਹਰੀ ਦਾ ਹੋ ਗਏ ਜਗ ਵਿੱਚ ਮਿਲ ਕੇ, ਉਹ ਗੁਰੂ ਗੋਬਿੰਦ ਅਕਾਲ ਪੁਰਖ ਦੀ ਕਿਰਪਾ ਕਰਕੇ ਇਸ ਪ੍ਰਕਾਰ ਹਰੀ ਦਾ ਰੂਪ ਹੋ ਗਏ ਹਨ।
ਹਰ ਸਿਮਰਹੁ ਗੁਰ ਬਚਨ ਸਮਾਰਹੁ।
ਜੇ ਤੁਸੀਂ ਉਪਦੇਸ਼ ਸੁਣੇ ਮਹਾਰਾਜ ਸਤਿਗੁਰੂ ਆਪ ਕਿਰਪਾ ਕਰਕੇ ਉਪਦੇਸ਼ ਦਿਓ, ਜੇ ਤੁਹਾਡੀ ਭਾਈ ਇਹੋ ਹੀ ਸਰਧਾ ਹੈ ਤਾਂ ਮਹਾਰਾਜ ਕਹਿੰਦੇ ਗੁਰਮਤਿ ਧਾਰਨ ਕਰਕੇ ਹਰੀ ਅਕਾਲ ਪੁਰਖ ਦਾ Simran ਕਰੋ, ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਯਾਦ ਰੱਖੋ, ਕਮਾਈ ਕਰੋ, ਗੁਰ ਸੇਵੋ ਔਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ।
ਸੰਗਤ ਹਰ ਜਨ ਭਾਉ ਕਰੇ।
ਅਤੇ ਜਿਹੜੇ ਮਹਾਰਾਜ ਦੇ ਪਿਆਰੇ ਭਗਤ ਸੰਤ ਜਨ ਨੇ ਉਹਨਾਂ ਦੀ ਸੰਗਤ 'ਚ ਪ੍ਰੇਮ ਕਰਿਆ ਕਰੋ ਹਰ ਵਕਤ ਸਰੀਰ ਕਰਕੇ।
ਹਰ ਜਨ ਗੁਰ ਪ੍ਰਧਾਨ ਦੁਆਰੈ।
ਉਹ ਹਰੀ ਦੇ ਸੇਵਕ ਭਗਤ ਜਨ ਹਨ, ਉਹ ਗੁਰ ਚੇਤਨ ਰੂਪ ਹਨਗੇ, ਉਹ ਗੁਰੂ ਦੇ ਪਿਆਰੇ ਹਰੀ ਦੇ ਜਨ ਹਨ, ਪ੍ਰਧਾਨ ਮੁਖੀ ਇਸ ਲੋਕ 'ਚ ਕਾਮ ਕ੍ਰੋਧ ਨੂੰ ਜਿੱਤ ਕੇ ਵਾਹਿਗੁਰੂ ਦੇ ਦਰਬਾਰ ਸੱਚਖੰਡ 'ਚ ਵੀ ਉਹ ਪ੍ਰਧਾਨ ਹਨ।
ਨਾਨਕ ਤਿਨ ਜਨ ਕੀ ਰੇਣ ਹਰੇ।
ਉਹਨਾਂ ਜਨਾਂ ਦੀ ਹੇ ਹਰੀ ਸਾਨੂੰ ਧੂੜ ਬਣਾ, ਗੁਰੂ ਸਾਹਿਬ ਜੀ ਕਹਿੰਦੇ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਸਦਾ ਬੇਨਤੀਆਂ ਕਰੀਏ ਤੇ ਵਿਕਾਰਾਂ ਤੋਂ ਬਚੀਏ, ਔਗਣਾਂ ਤੋਂ ਛੁੱਟੀਏ, ਗੁਰਮਤਿ ਨੂੰ ਧਾਰਨ ਕਰੀਏ, ਭੇਖ ਪਖੰਡ ਨੂੰ ਛੱਡ ਕੇ ਸਤਿਗੁਰਾਂ ਦੀ ਸਹੀ ਸੱਚੀ ਸਿੱਖਿਆ ਧਾਰ ਕੇ ਸਤਿਗੁਰੂ ਦਾ ਦੱਸਿਆ ਇਹ ਧਰਮ ਨੂੰ ਧਾਰਨ ਕਰੀਏ ਤਾਂ ਨਿਹਾਲ ਹੋਵਾਂਗੇ। ਆਓ ਪਾਰਸ ਜੀ ਕਰੋ ਕਿਰਪਾ।
ਹਰ ਸਿਮਰਹੁ ਗੁਰ ਬਚਨ
ਗੁਰਬਚਨ ਸਮਾਰੋ ਸੰਗਤ ਹਰ ਜਨ ਭਾਉ ਕਰੇ।
ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ।
ਦਾਨ ਦੁਆਰਾ
ਨਾਨਕ ਤਿਨ ਜਨ ਕੀ ਰੇਣ ਹਰੇ।
ਕੀ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।